ਡਾਕਟਰ ਸਾਹਿਬ, ਕਈ ਮੁੰਡਿਆਂ ਨੂੰ ਇਰੈਕਸ਼ਨ ਮੇਨਟੇਨ ਕਰਨ 'ਚ ਦਿੱਕਤ ਆਉਂਦੀ ਪਈ ਹੈਗੀ ਆ, ਪਰ ਡਾਕਟਰ ਇੱਕ ਹੀ ਚੀਜ਼ ਦਿੰਦੇ ਹੈਗੇ ਆ ਕਿ ਜਾਂ ਵੱਧ ਤੋਂ ਵੱਧ ਗੋਲੀ ਦੇ ਦੇਣਗੇ, ਉਹ ਚਾਰ ਦਿਨ ਬਾਅਦ ਫਿਰ ਉਹਨਾਂ ਨੂੰ ਉਹੀ ਦਿੱਕਤ ਆ ਜਾਂਦੀ ਹੈ। ਉਹਦੇ ਲਈ ਉਹ ਕਿਹਦੇ ਕੋਲ ਜਾਣ ਤੇ ਕੀ ਇਲਾਜ ਕਰਨ?
ਮਤਲਬ ਗੱਲ ਇਸ ਤਰ੍ਹਾਂ ਹੈ ਕਿ ਜਿਹੜਾ ਕੋਈ ਪੇਸ਼ੈਂਟ ਨੂੰ ਅਗਰ Erectile Dysfunction ਹੈਗੀ ਆ, ਤੇ ਪਹਿਲਾਂ ਅਸੀਂ ਉਹਨੂੰ ਪੂਰਾ ਚੈੱਕ ਕਰਦੇ ਹਾਂ। ਚੈੱਕ ਦਾ ਮਤਲਬ ਅਸੀਂ ਉਹਦਾ ਵਾਤ, ਪਿੱਤ, ਕਫ ਦੇਖਦੇ ਹਾਂ, ਉਹਦੀਆਂ ਗੁਣ ਦੋਸ਼ ਦੇਖਦੇ ਹਾਂ, ਉਹਦੀ ਧਾਤੂਆ ਦੇਖਦੇ ਹਾਂ, ਫਿਰ ਉਹਦੇ ਜਿਹੜੀ ਬਾਡੀ ਆ ਉਹਦਾ ਸਟਰਕਚਰ ਦੇਖਦੇ ਹਾਂ, ਫਿਰ ਉਹਦੇ ਜਿਹੜੀ ਜੋ ਵੀ ਉਹਦੀਆਂ ਹੈਬਿਟਸ ਹੈਗੀਆਂ ਉਹ ਅਹ, ਲੈਂਦੇ ਹਾਂ। ਉਸ ਤੋਂ ਬਾਅਦ ਉਹਨੂੰ ਫਿਜ਼ੀਕਲੀ ਚੈੱਕ ਕਰਨ ਤੋਂ ਬਾਅਦ ਅਸੀਂ ਉਹਨੂੰ ਦੱਸਦੇ ਹਾਂ ਕਿ ਤੇਰੇ Erectile Dysfunction ਦੇ ਪ੍ਰੋਬਲਮ ਕੀ ਹੈਗੀ ਹੈ, ਕਿੱਥੇ ਪ੍ਰੋਬਲਮ ਹੈਗੀ ਆ। Erectile dysfunction is is a group of symptoms, ਇਹ ਇੱਕ ਚੀਜ਼ ਨਹੀਂ ਹੈਗੀ। ਇਸ ਕਰਕੇ ਫਸਟ ਆਫ ਆਲ ਤੁਹਾਨੂੰ ਇਹ ਪਹਿਲਾਂ ਐਸਟੈਬਲਿਸ਼ ਕਰਨਾ ਪਏਗਾ ਕਿ ਇਹਦੀ ਪ੍ਰੋਬਲਮ ਹੈ ਕਿੱਥੇ ਹੈ। ਜਿਹੜੀ ਪ੍ਰੋਬਲਮ ਹੈਗੀ ਹੈ, ਉਹਦੇ ਮੁਤਾਬਕ ਅਸੀਂ ਉਹਨੂੰ ਜਿਹੜੀ ਜੜੀ ਬੂਟੀ ਹੈ, ਜੋ ਵੀ ਅਸੀਂ ਉਹਨੂੰ ਡਿਸਪੈਂਸ ਕਰਦੇ ਹਾਂ, ਉਹਦੇ ਮੁਤਾਬਕ ਕਰਦੇ ਹਾਂ। ਹਰ ਬੰਦੇ ਨੂੰ ਇੱਕੋ ਹੀ ਜੜੀ ਬੂਟੀ ਜਾਂ ਕੋਈ ਗੋਲੀ ਨਹੀਂ ਦਿੱਤੀ ਜਾ ਸਕਦੀ। ਇਹ ਤੁਹਾਡੇ ਦਿਲ ਦਾ ਵਹਿਮ ਹੈ। ਅਗਰ ਤੁਸੀਂ ਚਾਹੋ ਤੇ ਮੇਰੇ ਨੀਚੇ ਲਿਖੇ ਨੰਬਰਾਂ ਤੇ ਤੁਸੀਂ ਮੇਰੇ ਨਾਲ ਕੰਸਲਟ ਕਰ ਸਕਦੇ ਆ। ਤੁਹਾਡੀ ਕੋਈ ਕੁਆਇਰੀ ਹੋਵੇ ਤੇ ਮੈਂ ਉਹਨੂੰ ਵੀ ਐਕਸਪਲੇਨ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗਾ।